ਏਕ ਜੇ ਸਾਜਨ ਮੈਂ ਕੀਆ ਸਰਬ ਕਲਾ ਸਮਰੱਥ, ਜੀਉ ਹਮਾਰਾ ਖੰਨੀਐ ਹਰ ਮਨ ਤਨ ਸੰਦੜੀ ਬਥ। ਮਹਾਰਾਜ ਕਹਿੰਦੇ ਨੇ, ਮੈਂ ਇੱਕ ਉਸ ਹਰੀ ਨੂੰ ਹੀ ਆਪਣਾ ਮਿੱਤਰ ਬਣਾਇਆ ਹੈ ਜੋ ਸਾਰੀਆਂ ਤਾਕਤਾਂ ਦਾ ਮਾਲ, ਸਾਰੀਆਂ ਤਾਕਤਾਂ ਵਾਲਾ ਹੈ। ਪਰਮਾਤਮਾ ਹੀ ਮਨ ਤੇ ਤਨ ਦੇ ਕੰਮ ਆਉਣ ਵਾਲੀ ਅਸਲੀ ਚੀਜ਼ ਹੈ। ਮੇਰੀ ਜਿੰਦ ਉਸ ਤੋਂ ਸਦਕੇ ਹੈ। ਜੀਉ ਹਮਾਰਾ ਖੰਨੀਏ ਹਰ ਮਨ ਤਨ ਸੰਦੜੀ ਬਥ। ਮਹੱਲਾ ਪੰਜਵਾਂ। ਜੇ ਕਰ ਗਹੇ ਪਿਆੜ ਰੇ ਪਿਆੜ ਰੇੜੇ ਤੁਧ ਨਾ ਸੋਢਾਂ ਮੂਲ। ਮਹਾਰਾਜ ਕਹਿੰਦੇ, ਹੇ ਅਤਿ ਪਿਆਰੇ ਪ੍ਰਭੂ, ਜੇ ਤੂੰ ਮੇਰਾ ਹੱਥ ਫੜ ਲਏਂ, ਮੈਂ ਤੈਨੂੰ ਕਦੇ ਨਾ ਛੱਡਾਂ। ਕਿਰਪਾ ਤੇਰੀ ਹੋ ਜੇ ਤਾਂ ਹੀ ਮੈਂ ਤੇਰੇ ਚਰਨਾਂ ਨਾਲ ਜੁੜਿਆ ਰਹਿ ਰਹਿ ਸਕਦਾ ਹਾਂ। ਜੇਕਰ ਗਹੇ ਪਿਆਰੜੇ ਤੁਧ ਨਾ ਸੋਢਾਂ ਮੂਲ, ਇਹਦਾ ਅਰਥ ਹੈ ਵੀ ਹੇ ਅਤਿ ਪਿਆਰੇ ਪ੍ਰਭੂ, ਜੇ ਤੂੰ ਮੇਰਾ ਹੱਥ ਫੜ ਲਏਂ, ਮੈਂ ਤੈਨੂੰ ਕਦੇ ਨਾ ਛੱਡਾਂ, ਪਰ ਕਿਰਪਾ ਤੇਰੀ ਹੋਣੀ ਚਾਹੀਦੀ ਹੈ। ਹਰ ਛੋਡਨ ਸੇ ਦੁਰਜਨਾ ਪੜੇ ਦੋਜਕ ਕੈ ਸੂਲ। ਵਾਹ! ਮਹਾਰਾਜ ਕਹਿੰਦੇ, ਜੋ ਮਨੁੱਖ ਪ੍ਰਭੂ ਨੂੰ ਵਿਸਾਰ ਦਿੰਦੇ ਹਨ, ਉਹ ਮੰਦਕਰਮੀ ਹੋ ਕੇ ਦੋਜ਼ਖ ਦੀ ਦੋਜ਼ਖ ਦੀ ਅਸਾਹ ਪੀੜ ਵਿੱਚ ਪੈਂਦੇ ਹਨ, ਭਾਵ ਪੀੜ ਨਾਲ ਤੜਫਦੇ ਹਨ। ਪੌੜੀ। ਸਭ ਨਿਧਾਨ ਘਰ ਜਿਸ ਦੈ ਹਰ ਕਰੇ ਸੋ ਹੋਵੇ। ਮਹਾਰਾਜ ਕਹਿੰਦੇ, ਜਿਸ ਪਰਮਾਤਮਾ ਦੇ ਘਰ ਵਿੱਚ ਸਾਰੇ ਖਜ਼ਾਨੇ ਹਨ, ਉਹ ਜੋ ਕੁਝ ਕਰਦਾ ਹੈ ਉਹੀ ਹੁੰਦਾ ਹੈ। ਜਪ ਜਪ ਜੀਵੇ ਸੰਤ ਜਨ ਪਾਪਾ ਮਲ ਧੋਵੇ। ਫਿਰ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਉਸ ਦੇ ਸੰਤ ਜਨ ਉਸ ਨੂੰ ਸਿਮਰ ਸਿਮਰ ਕੇ ਜਿਉਂਦੇ ਹਨ, ਭਾਵ ਉਸ ਦੇ ਸਿਮਰਨ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾਉਂਦੇ ਹਨ, ਕਿਉਂਕਿ ਪ੍ਰਭੂ ਉਹਨਾਂ ਦੇ ਪਾਪਾਂ ਦੀ ਸਾਰੀ ਮੈਲ ਧੋ ਦਿੰਦਾ ਹੈ। ਚਰਨ ਕਮਲ ਹਿਰਦੇ ਵਸੇ ਸੰਕਟ ਸਭ ਖੋਵੇ।
ਪ੍ਰਭੂ ਦੇ ਸੋਹਣੇ ਚਰਨ ਉਹਨਾਂ ਦੇ ਮਨ ਵਿੱਚ ਵਸਦੇ ਹਨ, ਪ੍ਰਭੂ ਉਹਨਾਂ ਦੇ ਸਾਰੇ ਕਲੇਸ਼ ਨਾਸ ਕਰ ਦਿੰਦਾ ਹੈ। ਗੁਰ ਪੂਰਾ ਜਿਸ ਭੇਟੀਏ ਮਰ ਜਨਮ ਨ ਰੋਵੇ। ਪਰ ਇਹ ਦਾਤ ਗੁਰੂ ਦੀ ਰਾਹੀਂ ਮਿਲਦੀ ਹੈ। ਜਿਸ ਮਨੁੱਖ ਨੂੰ ਪੂਰਾ ਗੁਰੂ ਮਿਲਦਾ ਹੈ, ਉਹ ਨਾ ਜਨਮ ਮਰਨ ਦੇ ਗੇੜ ਵਿੱਚ ਪੈਂਦਾ ਹੈ ਤੇ ਨਾ ਦੁਖੀ ਹੁੰਦਾ ਹੈ, ਕਿਉਂਕਿ ਜੰਮਣਾ ਮਰਨਾ ਹੀ ਦੁੱਖ ਵੱਡਾ ਹੈ ਨਾ। ਜੰਮਣ ਮਰਨ ਦੁੱਖ ਵੱਡਾ ਹੈ, ਇਸ ਤਰ੍ਹਾਂ ਪੰਕਤੀ ਹੈ ਗੁਰਬਾਣੀ 'ਚ। ਤੇ ਇਹ ਦੋਨਾਂ ਤੋਂ ਛੁਟਕਾਰਾ ਪੈ ਜਾਂਦਾ ਉਹਦਾ ਜਨਮ ਮਰਨ ਤੋਂ। ਜਦੋਂ ਜਨਮ ਮਰਨ ਤੋਂ ਰਹਿਤ ਹੋ ਗਿਆ ਤੇ ਫਿਰ ਕਿਸੇ ਕਿਸਮ ਦਾ ਦੁੱਖ ਆ ਹੀ ਨਹੀਂ ਸਕਦਾ। ਪ੍ਰਭ ਦਰਸ ਪਿਆਸ ਨਾਨਕ ਘਣੀ ਕਿਰਪਾ ਕਰ ਦੇਵੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਪ੍ਰਭੂ ਦੇ ਦਰਸ਼ਨ ਦੀ ਤਾਂਘ ਨਾਨਕ ਨੂੰ ਵੀ ਬੜੀ ਤੀਬਰ ਹੈ, ਪਰ ਉਹ ਆਪਣਾ ਦਰਸ਼ਨ ਆਪ ਹੀ ਮਿਹਰ ਕਰਕੇ ਦਿੰਦਾ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਦਰਸ਼ਨਾਂ ਦੀ ਤਾਂਘ ਸਾਨੂੰ ਵੀ ਬਹੁਤ ਹੈ, ਪਰ ਉਹ ਮਿਹਰ ਕਰਕੇ ਹੀ ਦਿੰਦਾ। ਮਿਹਰ ਹੋ ਜਾਂਦੀ ਹੈ ਜਦੋਂ ਅਸੀਂ ਉਹਦੇ ਗੁਣ ਗਾਉਂਦੇ ਰਹੀਏ ਤੇ ਗੁਰੂ ਦੇ ਅਨੁਸਾਰ ਜੀਵਨ ਹੋਈਏ ਹੋਵੇ ਸਾਡਾ। ਅਗਲਾ ਸ਼ਲੋਕ ਮਹਾਰਾਜ ਦੱਸਦੇ ਨੇ, ਸ਼ਲੋਕ ਦੱਖਣਾ ਮਹੱਲਾ ਪੰਜਵਾਂ। ਭੋਰੀ ਭਰਮ ਬੰਝਾਏ ਪਿਰੀ ਮੁਹੱਬਤ ਹਿੱਕ ਤੂੰ। ਹੇ ਭਾਈ, ਜੇ ਤੂੰ ਰਤਾ ਭਰ ਵੀ ਮਨ ਦੀ ਭਟਕਣਾ ਦੂਰ ਕਰ ਦੇਵੇਂ ਤੇ ਫਿਰ ਪਿਆਰੇ ਪ੍ਰਭੂ ਨਾਲ ਪ੍ਰੇਮ ਕਰੇ। ਥੋੜ੍ਹੀ ਜਿਹੀ ਭਟਕਣਾ ਦੂਰ ਕਰ ਆਪਦੇ ਮਨ ਦੀ। ਤੇਰੇ ਤੇ ਵੀ ਡਿਪੈਂਡ ਆ ਮਨੁੱਖ, ਤੈਨੂੰ ਵੀ ਕਿਹਾ ਵੀ ਤੂੰ ਵੀ ਕੁਝ ਕਰਨਾ, ਵੀ ਤੂੰ ਥੋੜ੍ਹੀ ਜਿਹੀ ਭਟਕਣਾ ਦੂਰ ਕਰ। ਮਨ ਦੀ ਭਟਕਣਾ ਦੂਰ ਕਰ ਦੇਵੇਂ ਤੇ ਸਿਰਫ ਪਿਆਰੇ ਪ੍ਰਭੂ ਨਾਲ ਪ੍ਰੇਮ ਕਰੇ। ਜਿੱਥੋਂ ਬੰਝੇ ਜਾਏ ਤਿਥਾਊ ਤਿਥਾਊ ਮੌਜੂਦ ਸੋਏ। ਮਹਾਰਾਜ ਕਹਿੰਦੇ ਤਾਂ ਜਿੱਥੇ ਜਾਏਗਾ ਉੱਥੇ ਹੀ ਉਹ ਪ੍ਰਭੂ ਹਾਜ਼ਰ ਦਿਸੇਗਾ। ਮੌਜੂਦ ਦਾ ਮਤਲਬ ਹਾਜ਼ਰ। ਮਹੱਲਾ ਪੰਜਵਾਂ। ਚੜ੍ਹ ਕੇ ਘੋੜੇ ਕੁੱਦੇ ਕੁੰਦੇ ਪਕੜੇ, ਚੜ੍ਹ ਕੇ ਘੋੜੇ ਕੁੰਦੇ ਪਕੜੇ, ਖੂੰਡੀ ਦੀ ਖਿਡਾਰੀ।
ਹੰਸਾ ਸੇਤੀ ਚਿੱਤ ਉਲਾਸੇ ਕੁੱਕੜ ਦੀ ਉਡਾਰੀ। ਮਹਾਰਾਜ ਕਹਿੰਦੇ ਜੋ ਮਨੁੱਖ ਜਾਣਦੇ ਤਾਂ ਹਨ ਖੂੰਡੀ ਦੀ ਖੇਡ ਖੇਡਣੀ, ਪਰ ਸੋਹਣੇ ਘੋੜੇ ਤੇ ਚੜ੍ਹ ਕੇ ਬੰਦੂਕਾਂ ਦੇ ਹੱਥ ਬੰਦੂਕਾਂ ਦੇ ਹੱਥੇ ਹੱਥ ਵਿੱਚ ਫੜਦੇ ਹਨ। ਹੰਸਾਂ ਸੇਤੀ ਚਿੱਤ ਉਲਾਸੇ ਕੁੱਕੜ ਦੀ ਉਡਾਰੀ। ਮਹਾਰਾਜ ਕਹਿੰਦੇ ਉਹ ਹਾਸੋ ਹੀਣੇ ਹੁੰਦੇ ਹਨ, ਉਹ ਮਾਨੋ ਇਹੋ ਜਿਹੇ ਹਨ ਕਿ ਕੁੱਕੜ ਦੀ ਉਡਾਰੀ ਉੱਡਣੀ ਜਾਣਦੇ ਹੋਣ ਤੇ ਹੰਸਾਂ ਨਾਲ ਉਡਾਣ ਲਈ ਆਪਣੇ ਮਨ ਨੂੰ ਉਤਸ਼ਾਹ ਦਿੰਦੇ ਹੋਣ, ਵੀ ਉਡਾਰੀ ਕੁੱਕੜ ਜਿੰਨੀ ਹੀ ਮਾਰਨ ਜੋਗੇ ਆ ਤੇ ਉਤਸ਼ਾਹ ਹੰਸਾਂ ਦੀ ਉਡਾਰੀ ਜਿੰਨਾ ਦਿੰਦੇ ਹੋਣ। ਤਿਵੇਂ ਉਹਨਾਂ ਮਨੁੱਖਾਂ ਦਾ ਹਾਲ ਸਮਝੋ ਜੋ ਗੁਰਮੁਖਾਂ ਦੀ ਰੀਸ ਕਰਦੇ ਹਨ। ਰੀਸ ਗੁਰਮੁਖਾਂ ਦੀ ਕਰਨੀ ਹੈ ਤੇ ਗੁਰੂ ਦਾ ਗਿਆਨ ਤੇ ਗੁਰੂ ਦਾ ਸਿਧਾਂਤ ਪੰਜ ਪੈਸੇ ਵੀ ਨਹੀਂ ਪੱਲੇ ਸਾਡੇ ਕੋਲੇ। ਪੌੜੀ। ਰਸਨਾ ਉਚਰੈ ਹਰ ਸਰਬਣੀ ਸੁਣੈ ਸੋ ਉਧਰੇ ਮੀਤਾ। ਮਹਾਰਾਜ ਅਗਲੇ ਬੰਦ 'ਚ ਦੱਸਦੇ ਨੇ ਪੌੜੀ ਵਾਲੇ 'ਚ, ਮਹਾਰਾਜ ਕਹਿੰਦੇ ਹੇ ਮਿੱਤਰ, ਜੋ ਮਨੁੱਖ ਜੀਭ ਨਾਲ ਹਰ ਨਾਮ ਉਚਾਰਦਾ ਹੈ ਤੇ ਕੰਨਾਂ ਨਾਲ ਹਰ ਨਾਮ ਸੁਣਦਾ ਹੈ, ਪ੍ਰਭੂ ਪਰਮਾਤਮਾ ਦਾ ਨਾਮ ਜੀਭ ਨਾਲ ਬੋਲਦਾ ਹੈ ਤੇ ਕੰਨਾਂ ਨਾਲ ਸੁਣਦਾ ਹੈ, ਉਹ ਮਨੁੱਖ ਸੰਸਾਰ ਸਾਗਰ ਤੋਂ ਬਚ ਜਾਂਦਾ ਹੈ। ਸੰਸਾਰ ਸਾਗਰ ਮਤਲਬ ਬਈ ਵਹਿਮਾਂ ਭਰਮਾਂ ਤੋਂ, ਵਿਸ਼ਿਆਂ ਵਿਕਾਰਾਂ ਤੋਂ, ਰਹੁ ਰੀਤੀਆਂ ਤੋਂ, ਵਿਕਾਰੀ ਬਿਰਤੀ ਤੋਂ ਬਚਿਆ ਰਹਿੰਦਾ। ਇਸ ਸੰਸਾਰ ਸਾਗਰ ਦਾ ਇਹ ਦ੍ਰਿਸ਼ ਹੈ। ਮਨੁੱਖਾ ਜਨਮ ਪ੍ਰਭੂ ਪਰਮਾਤਮਾ ਨੇ ਦਿੱਤਾ, ਬਹੁਤ ਸੋਹਣਾ ਮਨੁੱਖਾ ਜਨਮ ਆ, ਪਰਮਾਤਮਾ ਨੂੰ ਮਿਲਣ ਦੀ ਵਾਰੀ ਹੈ। ਪਰ ਇਹ ਮਨੁੱਖੇ ਜਨਮ ਦੀ ਵਰਤੋਂ ਜ਼ਿਆਦਾ ਰੀਤਾਂ ਰਿਵਾਜਾਂ ਵਿੱਚ, ਵਹਿਮਾਂ ਭਰਮਾਂ ਵਿੱਚ, ਕਰਮਾਂ ਕਾਂਡਾਂ ਵਿੱਚ, ਵਿਸ਼ਿਆਂ ਵਿਕਾਰਾਂ ਵਿੱਚ ਹੀ ਬਸਰ ਕਰਦਾ ਹੈ ਜ਼ਿਆਦਾ ਸਮਾਂ ਮਨੁੱਖੇ ਜੀਵਨ ਦਾ। ਤੇ ਗੁਰੂ ਮਹਾਰਾਜ ਕਹਿੰਦੇ ਨੇ ਦੁਰਲੱਭ ਦੇਹ ਮਾਨੁਖ ਦੇ ਦੇਹੁਰੀਆ ਗੋਬਿੰਦ ਮਿਲਣ ਕੀ ਤੇਰੀ ਬਰੀਆ। ਵੀ ਮਨੁੱਖਾ ਜਨਮ ਆ ਜਿਹੜਾ ਤੈਨੂੰ ਮਿਲਿਆ ਭਾਈ, ਇਹ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਵਾਰੀ ਹੈ। ਹੋਰ ਕਿਸੇ ਵੀ ਜਨਮ ਵਿੱਚ ਜਾਂ ਪੰਛੀ ਦੇ ਜਾਂ ਪਸ਼ੂ ਦੇ ਸਰੀਰ ਵਿੱਚ ਜੀਵ ਆਤਮਾ ਪਰਮਾਤਮਾ ਨੂੰ ਨਹੀਂ ਮਿਲ ਸਕਦੀ।
ਮਨੁੱਖੇ ਜਨਮ ਵਿੱਚ ਹੀ ਮਿਲ ਸਕਦੀ ਹੈ। ਸਰੀਰ ਚਾਹੇ ਬੀਬੀ ਹੈ ਚਾਹੇ ਭਾਈ ਹੈ। ਮਨੁੱਖ ਲਫ਼ਜ਼ ਸਾਂਝਾ ਨਾ, ਇਸਤਰੀ ਪੁਰਸ਼ ਦੋਨਾਂ ਨੂੰ ਸੰਬੋਧਨ ਕੀਤਾ ਮਹਾਰਾਜ ਨੇ ਵੀ ਰਸਨਾ ਉਚਰੇ ਹਰ ਸਰਬਣੀ ਸੁਣੇ ਸੋ ਉਧਰੇ ਮੀਤਾ। ਵੀ ਹੇ ਮੇਰੇ ਮਿੱਤਰ ਪਿਆਰੇ, ਜੋ ਮਨੁੱਖ ਜੀਭ ਨਾਲ ਹਰ ਨਾਮ ਉਚਾਰਦਾ ਹੈ, ਬੋਲਦਾ ਹੈ, ਭਾਵ ਜਪਦਾ ਹੈ ਕਹਿ ਲਓ, ਤੇ ਕੰਨਾਂ ਨਾਲ ਪ੍ਰਭੂ ਪਰਮਾਤਮਾ ਦਾ ਨਾਮ ਸੁਣਦਾ ਹੈ, ਉਹ ਮਨੁੱਖ ਸੰਸਾਰ ਸਾਗਰ ਤੋਂ ਬਚ ਜਾਂਦਾ ਹੈ। ਸੰਸਾਰ ਸਾਗਰ ਦੀ ਦਲਦਲ ਵਿੱਚ ਨਹੀਂ ਫਸਦਾ ਮਨੁੱਖ। ਫਰਜ਼ ਆਪਣੇ ਨਿਭਾਉਣੇ ਨੇ, ਪਤੀ ਪਤਨੀ ਵਾਲਾ ਫਰਜ਼ ਨਿਭਾਉਣਾ, ਬੱਚਿਆਂ ਦੀ ਦੇਖਭਾਲ ਜਿੰਨਾ ਚਿਰ ਸਾਡਾ ਫਰਜ਼ ਬਣਦਾ, ਬੱਚੇ ਨਿਆਣੇ ਆ, ਅਸੀਂ ਆਪਣੇ ਫਰਜ਼ ਅਦਾ ਕਰਨੇ ਨੇ ਸਾਰੇ, ਪਰ ਜੁੜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਰਹਿਣਾ। ਮਹਾਰਾਜ ਕਹਿੰਦੇ ਜੇ ਜੀਭ ਦੇ ਨਾਲ ਭਾਈ ਨਾਮ ਜਪੇਗਾ, ਕੰਨਾਂ ਨਾਲ ਸੁਣੇਗਾ, ਤਾਂ ਫੇਰ ਇਹ ਸੰਸਾਰ ਸਾਗਰ ਤੋਂ ਬਚ ਜਾਏਗਾ। ਸੰਸਾਰ ਸਾਗਰ ਦੀ ਦਲਦਲ ਵਿੱਚ ਨਹੀਂ ਖੁੱਭੇਗਾ। ਜੀਵਨ ਆਪਣਾ ਗ੍ਰਸਤੀ ਜੀਵਨ ਬਸਰ ਕਰਦਾ ਕਰਦਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇਗਾ। ਜੇ ਤੂੰ ਨਾਮ ਸੁਣੇਗਾ ਤੇ ਪ੍ਰਭੂ ਪਰਮਾਤਮਾ ਦੇ ਗੁਣ ਗਾਏਗਾ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਹਰ ਜਸ ਲਿਖੇ ਲਾਏ ਭਾਵਨੀ ਸੇ ਹਸਤ ਪਵਿੱਤਾ। ਮਹਾਰਾਜ ਕਹਿੰਦੇ ਉਸ ਦੇ ਉਹ ਹੱਥ ਪਵਿੱਤਰ ਹੋ ਹੁੰਦੇ ਹਨ ਜੋ ਸਰਧਾ ਨਾਲ ਪਰਮਾਤਮਾ ਦੀ ਸਿਫਤ ਸਲਾਹ ਲਿਖਦੇ ਹਨ। ਇੱਥੇ ਤਾਂ ਜਿਹਨੇ ਸਰਧਾ ਦੇ ਨਾਲ ਸਿਫਤ ਸਲਾਹ ਲਿਖੀ ਆ, ਗੁਰਬਾਣੀ ਪੈਂਤੀ ਮਹਾਂਪੁਰਖਾਂ ਦੀ ਹੈ। ਪੰਦਰਾਂ ਭਗਤ ਸਾਹਿਬਾਨ ਹੈ, ਗਿਆਰਾਂ ਭੱਟ ਸਾਹਿਬਾਨ ਆ, ਤਿੰਨ ਗੁਰਸਿੱਖ ਸਾਹਿਬਾਨਾਂ ਦੀ ਬਾਣੀ ਹੈ, ਛੇ ਗੁਰੂ ਸਾਹਿਬਾਨਾਂ ਦੀ ਬਾਣੀ, ਪੈਂਤੀ ਮਹਾਂਪੁਰਖਾਂ ਦੀ ਬਾਣੀ। ਇਹਨਾਂ ਨੇ ਪ੍ਰਭੂ ਪਰਮਾਤਮਾ ਦੇ ਗੁਣ ਲਿਖੇ ਨੇ, ਸਤਿਕਾਰਯੋਗ ਆ, ਪ੍ਰਵਾਨ ਹੈ। ਤੇ ਇੱਕ ਪੰਕਤੀ ਆਉਂਦੀ ਹੁੰਦੀ ਹੈ, ਕਲਮ ਜਲੇ ਮਸਬਾਣੀਆਂ ਕਾਗਦ ਵੀ ਜਲ ਜਾਓ, ਲਿਖਣ ਵਾਲਾ ਜਲ ਬਲੋ ਜਿਨ ਲਿਖਿਆ ਦੂਜਾ ਭਾਉ। ਇਹਦਾ ਭਾਵ ਅਰਥ ਇਹ ਆ ਵੀ ਜਿਹਨੇ ਗੰਦੇ ਗੀਤ ਲਿਖੇ, ਗੰਦੇ ਨਾਵਲ ਲਿਖੇ, ਗੰਦੀਆਂ ਲਿਖਤਾਂ ਜਿੰਨੀਆਂ ਵੀ ਜਿਹਨੇ ਲਿਖੀਆਂ, ਮਹਾਰਾਜ ਕਹਿੰਦੇ ਉਹ ਕਾਗਜ਼ ਵੀ ਜਲ ਜੇ, ਕਲਮ ਵੀ ਜਲ ਜੇ ਤੇ ਲਿਖਣ ਵਾਲਾ ਵੀ ਸੜ ਬਲ ਜੇ। ਮਹਾਰਾਜ ਕਹਿੰਦੇ ਜਿਹਨੇ ਗੰਦਾ ਭਾਉ ਲਿਖਿਆ, ਜਿਹਨੇ ਪ੍ਰਭੂ ਪਰਮਾਤਮਾ ਦੀ ਸਿਫਤ ਤੋਂ ਇਲਾਵਾ ਕੁਝ ਹੋਰ ਲਿਖਿਆ। ਗੁਰਬਾਣੀ 'ਚ ਪੰਕਤੀ ਆ ਜੀ, ਮੈਂ ਕੋਲੋਂ ਨਹੀਂ ਕਹੀ। ਅੱਗੇ ਮਹਾਰਾਜ ਦੱਸਦੇ ਨੇ, ਹਰ ਜਸ ਲਿਖੇ ਲਾਏ ਭਾਵਨੀ, ਹਰੀ ਪ੍ਰਭੂ ਪਰਮਾਤਮਾ ਦਾ ਜਸ ਲਿਖੇ ਆਪ ਦੀ ਭਾਵਨਾ ਦੇ ਨਾਲ, ਸੋ ਹਸਤ ਪਵਿੱਤਾ। ਮਹਾਰਾਜ ਕਹਿੰਦੇ ਉਸ ਦੇ ਉਹ ਹੱਥ ਪਵਿੱਤਰ ਹੋ ਜਾਂਦੇ ਹਨ ਜੋ ਸਰਧਾ ਨਾਲ ਪਰਮਾਤਮਾ ਦੀ ਸਿਫਤ ਸਲਾਹ ਲਿਖਦੇ ਹਨ। ਉਹ ਹੱਥ ਵੀ ਪਵਿੱਤਰ ਆ, ਜੀਭ ਜਿਹੜੀ ਗੁਰੂ ਦੇ ਗੁਣ ਬੋਲਦੀ ਆ ਉਹ ਵੀ ਪਵਿੱਤਰ ਆ, ਕੰਨ ਵੀ ਉਹ ਪਵਿੱਤਰ ਆ ਜਿਹੜੇ ਪ੍ਰਭੂ ਪਰਮਾਤਮਾ ਦਾ ਨਾਮ ਗੁਰੂ ਦੀ ਬਾਣੀ ਸੁਣਦੇ ਹਨ।
ਅਗਲੇ ਮਹਾਰਾਜ ਦੱਸਦੇ ਨੇ ਬੰਦ 'ਚ, ਅੱਠ ਸੱਠ ਤੀਰਥ ਮੰਜਨ ਸਭ ਪੁੰਨ ਤਿਨ ਕਿੱਤਾ। ਮਹਾਰਾਜ ਕਹਿੰਦੇ ਉਸ ਮਨੁੱਖ ਨੇ ਮਾਨੋ ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਲਿਆ। ਅਠਾਹਠ ਤੀਰਥ, ਅਠਾਹਠ ਜੀ ਸੱਠ ਤੇ ਅੱਠ। ਇਹ ਜਿਹੜੀ ਹਿੰਦੂ ਧਰਮ ਦੇ ਲੋਕ ਨੇ ਉਹ ਅਠਾਹਠ ਤੀਰਥਾਂ ਦੇ ਇਸ਼ਨਾਨ ਨੂੰ ਪਵਿੱਤਰ ਮੰਨਦੇ ਨੇ ਵੀ ਅਠਾਹਠਾਂ ਤੀਰਥਾਂ ਦਾ ਇਸ਼ਨਾਨ ਕਰ ਲਿਆ ਤੇ ਸਾਡਾ ਜੀਵਨ ਸਫਲ ਹੋ ਗਿਆ, ਉਹ ਇਹ ਮੰਨਦੇ ਨੇ। ਮਹਾਰਾਜ ਨੇ ਉਹਨਾਂ ਦੀ ਐਗਜੈਂਪਲ ਦੇ ਕੇ ਦੱਸਿਆ ਬਈ ਅੱਠ ਸੱਠ ਤੀਰਥ ਮੰਜਨਾ ਸਭ ਪੁੰਨ ਤਿੰਨ ਕਿੱਤਾ, ਸੰਸਾਰ ਸਾਗਰ ਤੇ ਉਧਰੇ ਵਿਖਿਆ ਗੜ ਜਿੱਤਾ। ਇਹਦਾ ਭਾਵ ਹੁਣ ਆਪਾਂ ਸਮਝਦੇ ਹਾਂ। ਮਹਾਰਾਜ ਕਹਿੰਦੇ ਉਸ ਮਨੁੱਖ ਨੇ ਮਾਨੋ ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਲਿਆ ਹੈ ਤੇ ਸਾਰੇ ਪੁੰਨ ਕਰਮ ਕਰ ਲਏ ਹਨ। ਕਿਹਨੇ? ਸੰਸਾਰ ਸਾਗਰ ਤੇ ਉਧਰੇ ਵਿਖਿਆ ਗੜ ਜਿੱਤਾ। ਮਹਾਰਾਜ ਕਹਿੰਦੇ ਇਹ ਜਿਹੇ ਅਜਿਹੇ ਮਨੁੱਖ ਨੇ ਸੰਸਾਰ ਸਮੁੰਦਰ ਦੇ ਵਿਕਾਰਾਂ ਵਿੱਚ ਡੁੱਬਣ ਤੋਂ ਬਚ ਜਾਂਦੇ ਹਨ। ਉਹਨਾਂ ਨੇ ਮਾਇਆ ਦਾ ਕਿਲ੍ਹਾ ਜਿੱਤ ਲਿਆ ਹੈ, ਕਿਉਂਕਿ ਮੋਹ ਮਾਇਆ ਦਾ ਜਾਲ ਹੀ ਪਿਆ ਹੋਇਆ ਨਾ ਮਨੁੱਖ ਤੇ, ਭੈਣ ਆ ਚਾਹੇ ਭਾਈ ਆ, ਉਹ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਮੋਹ ਜਾਲ ਜੁੜਨ ਨਹੀਂ ਦਿੰਦਾ ਸਾਨੂੰ। ਹੁਣ ਜੇ ਆਪਾਂ ਇੱਥੇ ਬੈਠੇ, ਜੇ ਤਾਂ ਗੁਰਬਾਣੀ ਦੇ ਨਾਲ ਸ਼ਬਦ ਦੇ ਨਾਲ ਆਪਣੀ ਸੁਰਤ ਟੱਚ ਕਰਦੀ ਹੈ ਤਾਂ ਸੰਗਤ ਹੈ। ਜੇ ਆਪਣਾ ਮਨ ਹੁਣ ਇੱਥੇ ਆ, ਆ ਸਰੀਰ ਇੱਥੇ ਆ, ਵਾਹਿਗੁਰੂ ਸਰੀਰ ਇੱਥੇ ਆ ਗੁਰੂ ਦੀ ਹਜ਼ੂਰੀ 'ਚ, ਤੇ ਮਨ ਉਡਾਰੀ ਮਾਰ ਗਿਆ ਇੱਥੋਂ। ਕਿਸੇ ਬੀਬੀ ਦੇ ਚਿੱਤ 'ਚ ਆ ਜਾਂ ਮੇਰੇ ਮਨ 'ਚ ਆ ਵੀ ਚੱਲ ਯਾਰ ਚੱਲ ਗਏ ਅੱਜ ਆਪਾਂ ਇੱਧਰ ਨੂੰ ਜਾਣਾ ਕੰਮ ਕਰਨ, ਹੁਣ ਛੇਤੀ ਆ, ਥੋੜ੍ਹਾ ਜਿਹਾ ਲੇਟ ਨਾ ਹੋ ਜਾਈਏ। ਜੇ ਮਨ ਇੱਥੋਂ ਉਡਾਰੀ ਮਾਰ ਗਿਆ, ਫਿਰ ਸਰੀਰ ਦਾ ਢਾਂਚਾ ਤਾਂ ਜ਼ਰੂਰ ਬੈਠਾ ਇੱਥੇ, ਪਰ ਜਿਹਨੇ ਸੰਗਤ ਕਰਨੀ ਆ ਮਨ ਨੇ, ਜੀਵ ਨੇ, ਉਹ ਉਡਾਰੀ ਮਾਰ ਗਿਆ ਇੱਥੋਂ। ਮਾਰਦਾ ਵੀ ਉਡਾਰੀ, ਜਦੋਂ ਗੁਰੂ ਦੀ ਗੱਲ ਹੁੰਦੀ ਆ ਉਦੋਂ ਉਡਾਰੀ ਮਾਰ ਜਾਂਦਾ ਮਨ। ਜਦੋਂ ਮਨ ਉਡਾਰੀ ਮਾਰਦਾ ਫਿਰ ਸਰੀਰ ਐਟੋਮੈਟਿਕ ਹੀ ਉੱਠ ਕੇ ਤੁਰ ਜਾਂਦਾ ਉਹ ਮਨ ਦੇ ਮਗਰ, ਕਿਉਂ ਮਨ ਪਹਿਲਾਂ ਚਲਿਆ ਗਿਆ ਉੱਥੇ ਤੇ ਸਰੀਰ ਫਿਰ ਬਾਅਦ 'ਚ ਜਾਂਦਾ। ਜੇ ਆਪਣਾ ਮਨ ਤੇ ਸਰੀਰ ਦੋਨੇ ਇਕੱਠੇ ਬੈਠੇ ਗੁਰੂ ਦੀ ਗੱਲ ਸੁਣਦੇ ਆ, ਫਿਰ ਸਤਸੰਗ ਹੋ ਰਹੀ ਆ, ਫਿਰ ਗੁਰੂ ਦੀ ਗੱਲ ਅਸੀਂ ਸੁਣ ਰਹੇ ਹਾਂ, ਗੁਰੂ ਦੀ ਗੱਲ ਨੇ ਅਸਰ ਕਰਨਾ ਹੀ ਆ। ਜੋ ਵੀ ਆਪਾਂ ਐਕਸ਼ਨ ਕਰਾਂਗੇ ਉਹਦਾ ਰਿਐਕਸ਼ਨ ਹੁੰਦਾ ਹੈ। ਜੋ ਵੀ ਆਪਾਂ ਕੰਮ ਕਰਦੇ ਹਾਂ, ਕੋਈ ਬੋਲ ਬੋਲਦੇ ਹਾਂ, ਕੋਈ ਕਾਰੋਬਾਰ ਕਰਦੇ ਹਾਂ, ਉਹਦਾ ਫਲ ਜ਼ਰੂਰ ਮਿਲਦਾ ਜੀ। ਮਹਾਰਾਜ ਇੱਥੇ ਦੱਸਦੇ ਨੇ ਸੰਸਾਰ ਸਾਗਰ ਤੇ ਉਧਰੇ ਵਿਖਿਆ ਗੜ ਜਿੱਤਾ। ਮਹਾਰਾਜ ਕਹਿੰਦੇ ਜੇ ਪ੍ਰਭੂ ਪਰਮਾਤਮਾ ਦੀ ਬੰਦਗੀ ਨਾਲ ਜਿਹੜਾ ਮਨੁੱਖ ਜੁੜ ਗਿਆ, ਅਜਿਹੇ ਮਨੁੱਖ ਸੰਸਾਰ ਸਮੁੰਦਰ ਦੇ ਵਿਕਾਰਾਂ ਵਿੱਚ ਡੁੱਬਣ ਤੋਂ ਬਚ ਜਾਂਦੇ ਹਨ ਤੇ ਉਹਨਾਂ ਨੇ ਮਾਇਆ ਦਾ ਕਿਲ੍ਹਾ ਜਿੱਤ ਲਿਆ। ਸਮਝ ਲਓ ਮੋਹ ਮਾਇਆ ਦਾ ਕਿਲ੍ਹਾ ਜਿਹੜਾ ਭਾਰੂ ਸੀ ਨਾ ਸਾਡੇ ਤੇ, ਤੇ ਉਹਦੇ ਉਹਨੂੰ ਜਿੱਤ ਲਿਆ, ਗੁਰੂ ਦੇ ਗਿਆਨ ਦੇ ਨਾਲ ਉਹਨੂੰ ਪਿੱਛੇ ਹਟਾਤਾ। ਅੱਗੇ ਮਹਾਰਾਜ ਦੱਸਦੇ ਨੇ ਨਾਨਕ ਲੜ ਲਾਏ ਉਧਾਰਿਅਨ ਦਈ ਸੇਵ ਅਮਿੱਤਾ।
ਮਹਾਰਾਜ ਕਹਿੰਦੇ, ਹੇ ਨਾਨਕ, ਐਸੇ ਬੇਅੰਤ ਪ੍ਰਭੂ ਨੂੰ ਸਿਮਰ ਜਿਸ ਨੇ ਆਪਣੇ ਲੜ ਲਾ ਕੇ ਅਨੇਕਾਂ ਜੀਵ ਬਚਾਏ ਹਨ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਸ਼ਲੋਕ ਮਹੱਲਾ ਪੰਜਵਾਂ, ਧੰਦੜੇ ਕੁਲਾਹ ਚਿੱਤ ਨ ਆਵੇ ਹੇਕੜੋ। ਮਹਾਰਾਜ ਕਹਿੰਦੇ ਉਹ ਕੋਝੇ ਧੰਦੇ ਘਾਟੇ ਵਾਲੇ ਹਨ ਜਿਨ੍ਹਾਂ ਦੇ ਕਾਰਨ ਇੱਕ ਪਰਮਾਤਮਾ ਚਿੱਤ ਵਿੱਚ ਨਾ ਆਵੇ। ਧੰਦੇ ਜਿਹੜੇ ਆਪਾਂ ਕਰਦੇ ਹਾਂ ਵੀ ਧੰਦਿਆਂ ਦੇ ਵਿੱਚ ਫਸਿਆ ਹੋਇਆ ਇਨਸਾਨ ਪ੍ਰਭੂ ਪਰਮਾਤਮਾ ਨੂੰ ਭੁੱਲਿਆ ਰਹਿੰਦਾ। ਜੇ ਆਪਦੇ ਧੰਦੇ ਕਰਦਾ ਹੋਇਆ ਪਰਮਾਤਮਾ ਨੂੰ ਯਾਦ ਰੱਖਦਾ, ਉਹ ਕਿਸੇ ਕਿਸਮ ਦਾ ਮਾੜਾ ਕੰਮ ਨਹੀਂ ਕਰੇਗਾ। ਨਿਕਟ ਬੁੱਝੇ ਬੁਰਾ ਕਿਉ ਕਰੇ, ਗੁਰਬਾਣੀ 'ਚ ਪੰਕਤੀ ਹੈ। ਨਿਕਟ ਬੁੱਝੇ ਬੁਰਾ ਕਿਉ ਕਰੇ ਦਾ ਮਤਲਬ ਇਹ ਆ ਵੀ ਜਿਹੜਾ ਪ੍ਰਭੂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣਦਾ, ਉਹ ਕਿਸੇ ਵੀ ਕਿਸਮ ਦਾ ਮਾੜਾ ਕੰਮ ਨਹੀਂ ਕਰੇਗਾ, ਕਿਸੇ ਵੀ ਕਿਸਮ ਦਾ। ਆਪਦਾ ਜਿਹੜਾ ਉਹਦਾ ਕਾਰੋ ਵਿਹਾਰ ਆ, ਚਾਹੇ ਉਹ ਨੌਕਰੀ ਪੇਸ਼ਾ ਕਰਦਾ, ਚਾਹੇ ਉਹ ਅਫਸਰ ਆ, ਚਾਹੇ ਕੋਈ ਮਜ਼ਦੂਰ ਆ, ਚਾਹੇ ਕੋਈ ਲੀਡਰ ਆ, ਫਿਰ ਉਹ ਇਮਾਨਦਾਰੀ ਨਾਲ ਕੰਮ ਕਰੇਗਾ, ਕਿਉਂਕਿ ਉਹਨੂੰ ਇਹ ਸੋਝੀ ਆ ਜਾਂਦੀ ਵੀ ਪ੍ਰਭੂ ਪਰਮਾਤਮਾ ਦੇਖ ਰਿਹਾ। ਜਿਵੇਂ ਆ ਸੀ ਸੀ ਟੀ ਵੀ ਕੈਮਰੇ ਲੱਗੇ ਆ ਨਾ, ਸੀ ਸੀ ਟੀ ਵੀ ਕੈਮਰੇ ਦੀ ਰੇਂਜ ਕੁਝ ਕੁ ਸੀਮਤ ਆ, ਕੁਝ ਕੁ ਹੱਦ ਤੱਕ ਹੈ। ਜੋ ਪ੍ਰਭੂ ਪਰਮਾਤਮਾ ਦਾ ਸੀ ਸੀ ਟੀ ਵੀ ਕੈਮਰਾ ਲੱਗਾ ਹੋਇਆ, ਉਹ ਹਰ ਵਕਤ ਤੈਨੂੰ ਦੇਖ ਰਿਹਾ। ਜਿੱਥੇ ਹੋ ਜਾਈਂ ਤੂੰ ਸਭਨੀ ਥਾਈਂ, ਸੱਚਾ ਸਿਰਜਣਹਾਰ ਜੀਓ। ਉਹ ਤੇਰੀ ਸਿਰਜਣਾ ਕਰਨ ਵਾਲਾ ਪ੍ਰਭੂ ਪਰਮਾਤਮਾ ਸਦਾ ਦੇਖ ਰਿਹਾ, ਸਦ ਸੁਣਦਾ ਸਦ ਵੇਖਦਾ। ਗੁਰਬਾਣੀ 'ਚ ਪੰਕਤੀ ਹੈ, ਸਦ ਸੁਣਦਾ ਸਦ ਵੇਖਦਾ। ਮਨੁੱਖ ਕਿਤੇ ਭੁਲੇਖੇ 'ਚ ਨਾ ਰਹੀਂ, ਉਹ ਸਦਾ ਤੈਨੂੰ ਵੇਖ ਰਿਹਾ ਤੇ ਸਦਾ ਸੁਣ ਰਿਹਾ। ਲੇਖਾ ਹੋਏਗਾ। ਮਹਾਰਾਜ ਕਹਿੰਦੇ ਸ਼ਲੋਕ ਦੇ ਵਿੱਚ ਦੱਸਦੇ ਨੇ, ਧੰਦੜੇ ਕੁਲਾਹ ਚਿੱਤ ਨ ਆਵੇ ਹੇਕੜੋ। ਉਹ ਕੋਝੇ ਧੰਦੇ ਘਾਟੇ ਵਾਲੇ ਹਨ ਜਿਨ੍ਹਾਂ ਦੇ ਕਾਰਨ ਇੱਕ ਪਰਮਾਤਮਾ ਚਿੱਤ ਵਿੱਚ ਨਾ ਆਵੇ। ਵੀ ਭਾਵ ਹੁਣ ਸਿੱਧਾ ਜਿਹਾ ਸਮਝ ਲਈਏ ਆਪਾਂ ਵੀ ਆਪਦੇ ਕਾਰੋਬਾਰ ਕਰਦੇ, ਆਪਦੇ ਕੰਮਾਂ ਕਾਰਾਂ 'ਚ ਆਪਾਂ ਖ ਖੱਚਤ ਰਹਿੰਦੇ ਹਾਂ ਅਤੇ ਪ੍ਰਭੂ ਪਰਮਾਤਮਾ ਚੇਤੇ ਨਹੀਂ ਆਉਂਦਾ। ਇਹ ਧੰਦੜੇ ਮਹਾਰਾਜ ਕਹਿੰਦੇ ਤੇਰੇ ਬੇਕਾਰ ਹੈ। ਜੇ ਤੂੰ ਆਪਦੇ ਧੰਦੇ ਕਰਦਾ ਹੋਇਆ ਜ਼ਰੂਰਤ ਮੁਤਾਬਕ ਜਿਹੜੇ ਤੇਰੇ ਕਾਰੋਬਾਰ ਤੈਨੂੰ ਮਿਲੇ ਹੋਏ ਨੇ ਉਹ ਕਰਦਾ ਹੋਇਆ ਪ੍ਰਭੂ ਪਰਮਾਤਮਾ ਨੂੰ ਯਾਦ ਰੱਖਦਾ, ਫਿਰ ਮਹਾਰਾਜ ਨੇ ਆਪਾਂ ਪਹਿਲਾਂ ਪੜ੍ਹ ਕੇ ਆਏ ਦੱਸਿਆ ਵੀ ਤੇਰੀ ਜੀਭਾ ਵੀ ਪਵਿੱਤਰ ਆ, ਤੇਰੇ ਕੰਨ ਵੀ ਪਵਿੱਤਰ ਆ, ਤੇਰੇ ਹੱਥ ਵੀ ਪਵਿੱਤਰ ਆ। ਨਾਨਕ ਸੇਈ ਤਨ ਫੁਟਨ ਜਿਨ੍ਹਾਂ ਸਾਈਂ ਵਿਸਰੇ। ਹੁਣ ਜਿਹੜੀ ਮੈਂ ਪੰਕਤੀ ਬੋਲੀ ਆਮ ਨਹੀਂ ਸਮਝ ਆਉਂਦੀ, ਜਦੋਂ ਆਪਾਂ ਇਹਦੇ ਅਰਥ ਨੂੰ ਸਮਝਦੇ ਹਾਂ ਉਦੋਂ ਪਤਾ ਲੱਗ ਜਾਂਦਾ। ਨਾਨਕ ਸੇਈ ਤਨ ਫੁਟਨ ਜਿਨ੍ਹਾਂ ਸਾਈਂ ਵਿਸਰੇ। ਮਹਾਰਾਜ ਕਹਿੰਦੇ ਕਿਉਂਕਿ ਇਹ ਨਾਨਕ ਉਹ ਸਰੀਰ ਵਿਕਾਰ ਨਾਲ ਗੰਦੇ ਹੋਏ ਹਨ।
ਉਹ ਸਰੀਰ ਮਹਾਰਾਜ ਕਹਿੰਦੇ ਵਿਕਾਰਾਂ ਨਾਲ ਗੰਦੇ ਹੋਏ ਹਨ। ਕਿਹੜੇ? ਜਿਨ੍ਹਾਂ ਨੇ ਮਾਲਕ ਪ੍ਰਭੂ ਨੂੰ ਭੁਲਾ ਜਾਂਦੇ ਹੈ, ਜਿਹੜੇ ਮਾਲਕ ਪ੍ਰਭੂ ਨੂੰ ਭੁਲਾ ਜਾਂਦੇ ਨੇ, ਉਹ ਸਰੀਰ ਵੀ ਗੰਦੇ ਨੇ। ਮਹਾਰਾਜ ਕਹਿੰਦੇ ਆ ਲਿਖਿਆ ਜੀ, ਨਾਨਕ ਸੇਈ ਤਨ ਫਟਨ, ਤਨ ਮੈਨੇ ਸਰੀਰ ਵੀ ਉਹ ਫਿੱਟੇ ਹੋਏ ਨੇ। ਜਿਨ੍ਹਾਂ ਸਾਈਂ ਵਿਸਰੇ, ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਵਿਸਰਿਆ ਹੋਇਆ, ਉਹ ਸਰੀਰ ਵੀ ਗੰਦੇ ਨੇ। ਮਹੱਲਾ ਪੰਜਵਾਂ। ਪ੍ਰੇਤੋਂ ਕੀਤੋਨ ਦੇਵਤਾ ਤਿਨ ਕਰਨੇ ਹਾਰੇ। ਮਹਾਰਾਜ ਕਹਿੰਦੇ ਉਸ ਸਿਰਜਣਹਾਰ ਨੇ ਨਾਮ ਦੀ ਦਾਤ ਦੇ ਕੇ ਜੀਵ ਨੂੰ ਪ੍ਰੇਤ ਤੋਂ ਦੇਵਤਾ ਬਣਾ ਦਿੱਤਾ। ਜਿਹਦੇ ਕੋਲੇ ਨਾਮ ਦੀ ਬੰਦਗੀ ਹੈ ਭਾਈ, ਪ੍ਰਭੂ ਪਰਮਾਤਮਾ ਦਾ ਨਾਮ ਹੈ, ਗੁਰੂ ਦਾ ਸਿਧਾਂਤ ਹੈ, ਉਹ ਦੇਵਤਾ ਹੈ। ਜੇ ਅਸੀਂ ਨਾਮ ਨਾਲੋਂ ਟੁੱਟੇ ਹੋਏ ਮਨ ਹੁਦਰੀਆਂ ਕਰਦੇ ਹਾਂ, ਮਨ ਹੁਦਰੀਆਂ ਆਪਾਂ ਜਾਣਦੇ ਨਾ, ਆਪਣੀਆਂ ਮਨ ਆਈਆਂ ਕਰਦੇ ਹਾਂ, ਮਹਾਰਾਜ ਕਹਿੰਦੇ ਤੁਸੀਂ ਪ੍ਰੇਤਾਂ ਵਰਗੇ ਹੋ, ਪ੍ਰੇਤ ਆ। ਹੋਰ ਕੋਈ ਪ੍ਰੇਤ ਵੱਡੇ ਸਿੰਗਾਂ ਵਾਲੇ ਜਾਂ ਵੱਡੇ ਦੰਦਾਂ ਵਾਲੇ ਨਹੀਂ ਹੁੰਦੇ, ਮਨੁੱਖੀ ਪ੍ਰੇਤ ਆ, ਭੂਤ ਪ੍ਰੇਤ, ਜਿਹੜਾ ਗਲਤ ਕੰਮ ਕਰਦਾ ਤੇ ਮਨੁੱਖਤਾ ਨੂੰ ਤੰਗ ਕਰਦਾ। ਐਂ ਸਮਝ ਲਓ। ਆ ਲਿਖਿਆ ਜੀ, ਪ੍ਰੇਤੋਂ ਕੀਤਿਓਨ ਦੇਵਤੇ, ਪ੍ਰੇਤੋਂ ਕੀਤਨ ਦੇਵਤਾ ਤਿਨ ਕਰਨੇ ਹਾਰੇ। ਉਸ ਸਿਰਜਣਹਾਰ ਨੇ ਨਾਮ ਦੀ ਦਾਤ ਦੇ ਕੇ ਜੀਵ ਨੂੰ ਪ੍ਰੇਤ ਤੋਂ ਦੇਵਤਾ ਬਣਾ ਦਿੱਤਾ। ਜਿਹਦੇ ਕੋਲ ਨਾਮ ਦੀ ਦਾਤ ਆ ਗਈ, ਉਹ ਦੇਵਤਾ। ਸਭੇ ਸਿੱਖ ਉਬਾਰਿਅਨ ਪ੍ਰਭ ਕਾਜ ਸਵਾਰੇ। ਅਗਲੇ ਬੰਦ ਚ ਮਹਾਰਾਜ ਕਹਿੰਦੇ ਪ੍ਰਭੂ ਨੇ ਆਪ ਕੰਮ ਸਵਾਰੇ ਹਨ ਤੇ ਸਾਰੇ ਸਿੱਖ ਵਿਕਾਰਾਂ ਤੋਂ ਬਚਾ ਲਏ ਹਨ। ਨਿੰਦਕ ਪਕੜ ਪਚਾਇਨ ਝੂਠੇ ਦਰਬਾਰੇ। ਮਹਾਰਾਜ ਕਹਿੰਦੇ ਝੂਠ ਨਿੰਦਕਾਂ ਨੂੰ ਫੜ ਕੇ, ਜਿਹੜੇ ਨਿੰਦਾ ਕਰ ਨਿੰਦਕ ਨੇ, ਝੂਠੇ ਨੇ, ਉਹਨਾਂ ਨੂੰ ਫੜ ਕੇ ਆਪਣੀ ਹਜ਼ੂਰੀ ਵਿੱਚ ਉਸਨੇ ਮਾਨੋ ਪਟਕਾ ਕੇ ਧਰਤੀ ਤੇ ਮਾਰਿਆ। ਪਟਕਾ ਕੇ, ਜਿਵੇਂ ਧੋਬੀ ਕੱਪੜੇ ਨੂੰ ਮਾਰਦਾ ਪਟਕਾ ਪਟਕਾ। ਮਹਾਰਾਜ ਕਹਿੰਦੇ ਨਿੰਦਕ ਪਕੜ ਪਸਾੜਿਅਨ ਝੂਠੇ ਦਰਬਾਰੇ। ਸੱਚੇ ਦਰਬਾਰ ਦੇ ਵਿੱਚ ਝੂਠੇ ਨੂੰ ਤੇ ਨਿੰਦਕ ਨੂੰ ਪਟਕਾ ਪਟਕਾ ਮਾਰਿਆ ਜਾਂਦਾ। ਅੱਗੇ ਮਹਾਰਾਜ ਦੱਸਦੇ ਨੇ, ਨਾਨਕ ਕਾ ਪ੍ਰਭ ਵੱਡਾ ਹੈ ਆਪ ਸਾਜ ਸਵਾਰੇ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਪ੍ਰਭੂ ਸਭ ਤੋਂ ਵੱਡਾ ਹੈ, ਉਸਨੇ ਜੀਵ ਪੈਦਾ ਕਰਕੇ ਆਪ ਹੀ ਨਾਮ ਵਿੱਚ ਜੋੜ ਕੇ ਸਵਾਰ ਦਿੱਤੇ ਹਨ। ਪੌੜੀ। ਪ੍ਰਭ ਬੇਅੰਤ ਕਿਸ ਅੰਤ ਨਾਹੀ ਸਭ ਤਿਸੈ ਕਰਨਾ। ਮਹਾਰਾਜ ਕਹਿੰਦੇ ਪਰਮਾਤਮਾ ਬੇਅੰਤ ਹੈ, ਉਸ ਦਾ ਕੋਈ ਅੰਤ ਨਹੀਂ ਪੈ ਸਕਦਾ, ਸਾਰਾ ਜਗਤ ਉਸੇ ਨੇ ਬਣਾਇਆ ਹੈ।
ਅਗਮ ਅਗੋਚਰ ਸਾਹਿਬੋ ਜੀਆਂ ਕਾ ਪਰਨ। ਮਹਾਰਾਜ ਕਹਿੰਦੇ ਉਹ ਮਾਲਕ ਅਪਹੁੰਚ ਹੈ, ਜੀਵਾਂ ਦੇ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਸਭ ਜੀਵਾਂ ਦਾ ਆਸਰਾ ਹੈ। ਹਸਤ ਦੇ ਪ੍ਰਿਤਪਾਲਦਾ ਭਰਨ ਪੋਖਣ ਕਰਨ। ਮਹਾਰਾਜ ਕਹਿੰਦੇ ਹੱਥ ਦੇ ਕੇ ਸਭ ਦੀ ਰੱਖਿਆ ਕਰਦਾ ਹੈ, ਸਭ ਨੂੰ ਪਾਲਦਾ ਹੈ। ਮਿਹਰਬਾਨ ਬਖਸ਼ਿੰਦ ਆਪ ਜਪ ਸੱਚੇ ਤਰਨ। ਉਹ ਪ੍ਰਭੂ ਮਿਹਰ ਕਰਨ ਵਾਲਾ ਹੈ, ਬਖਸ਼ਿਸ਼ਾਂ ਕਰਨ ਵਾਲਾ ਹੈ, ਜੀਵ ਉਸ ਨੂੰ ਸਿਮਰ ਕੇ ਤਰਦੇ ਹਨ। ਜੋ ਤੁਧ ਭਾਵੇ ਸੋ ਭਲਾ, ਨਾਨਕ ਦਾਸ ਸਰਨ। ਮਹਾਰਾਜ ਕਹਿੰਦੇ ਹੇ ਦਾਸ ਨਾਨਕ, ਜੋ ਕੁਝ ਤੇਰੀ ਰਜ਼ਾ ਵਿੱਚ ਹੋ ਰਿਹਾ ਹੈ ਉਹ ਠੀਕ ਹੈ, ਅਸੀਂ ਜੀਵ ਤੇਰੀ ਸ਼ਰਨ ਹਾਂ। ਸ਼ਲੋਕ ਮਹੱਲਾ ਪੰਜਵਾਂ। ਮਹਾਰਾਜ ਕਹਿੰਦੇ ਤਿੰਨਾ ਭੁੱਖ ਨਾ ਕਾ ਰਹੀ, ਤਿੰਨਾ ਭੁੱਖ ਨਾ ਕਾ ਰਹੀ, ਜਿਸ ਦਾ ਪ੍ਰਭ ਹੈ ਸੋਏ। ਮਹਾਰਾਜ ਕਹਿੰਦੇ ਜਿਸ ਜਿਸ ਮਨੁੱਖ ਦੇ ਸਿਰ ਤੇ ਰਾਖਾ ਉਹ ਪ੍ਰਭੂ ਹੈ, ਉਹਨਾਂ ਨੂੰ ਮਾਇਆ ਦੀ ਕੋਈ ਭੁੱਖ ਨਹੀਂ ਰਹਿ ਜਾਂਦੀ। ਸਰੀਰਕ ਭੁੱਖ ਤਾਂ ਲੱਗਦੀ ਹੈ, ਉਹ ਤਾਂ ਤਿੰਨ ਵਾਰੀ ਛਕ ਲੈਂਦੇ ਆਪਾਂ। ਮਾਇਆ ਦੀ ਭੁੱਖ, ਮੋਹ ਮਾਇਆ ਦੀ ਭੁੱਖ ਮਿਟ ਜਾਂਦੀ ਹੈ ਜਿਨ੍ਹਾਂ ਤੇ ਮਿਹਰ ਭਰਿਆ ਹੱਥ ਹੋ ਜਾਂਦਾ ਗੁਰੂ ਦਾ, ਉਹਨਾਂ ਨੂੰ ਕਿਸੇ ਕਿਸਮ ਦੀ ਭੁੱਖ ਨਹੀਂ ਹੁੰਦੀ। ਆਪਾਂ ਇਤਿਹਾਸ ਰੋਜ਼ ਜਾਣਦੇ ਹਾਂ, ਜਿੰਨਿਆਂ ਨੂੰ ਵੀ ਸ਼ਹੀਦ ਕੀਤਾ ਪਹਿਲਾਂ ਉਹਨਾਂ ਨੂੰ ਲਾਲਚ ਦਿੱਤਾ ਗਿਆ ਸੀ। ਭਾਈ ਤਾਰੂ ਸਿੰਘ ਲਾ ਲਓ, ਭਾਈ ਮਨੀ ਸਿੰਘ ਲਾ ਲਓ, ਚਰਖੜੀਆਂ 'ਤੇ ਚੜ੍ਹਨ ਵਾਲਿਆਂ ਨੂੰ ਲਾ ਲਓ, ਦੇਗਾਂ ਵਿੱਚ ਕੜ੍ਹਨ ਵਾਲਿਆਂ ਨੂੰ ਸੁਣ ਲਓ, ਨੀਹਾਂ ਵਿੱਚ ਖੜ੍ਹਨ ਵਾਲਿਆਂ ਨੂੰ ਪਹਿਲਾਂ ਲਾਲਚ ਦਿੱਤੇ ਜਾਂਦੇ ਸੀ, ਕਿਉਂਕਿ ਉਹਨਾਂ ਨੂੰ ਮੋਹ ਮਾਇਆ ਦੀ ਭੁੱਖ ਨਹੀਂ ਸੀ ਅਤੇ ਉਹ ਤ੍ਰਿਸ਼ਨਾ ਵੱਸ ਹੋ ਕੇ ਆਪਣੇ ਸਿਧਾਂਤ ਨੂੰ ਨਹੀਂ ਭੁੱਲੇ, ਸ਼ਹੀਦੀਆਂ ਪ੍ਰਾਪਤ ਕਰ ਲਈਆਂ। ਇਸ ਤਰ੍ਹਾਂ ਮਹਾਰਾਜ ਇਸ ਸ਼ਲੋਕ ਵਿੱਚ ਵਾਲੀ ਸ਼ਲੋਕ ਵਾਲੀ ਪੰਕਤੀ 'ਚ ਹੀ ਦੱਸਦੇ ਨੇ ਮਹਾਰਾਜ, ਤਿੰਨਾ ਭੁੱਖ ਨਾ ਕਾ ਰਹੀ ਜਿਸ ਦਾ ਪ੍ਰਭ ਸੋਏ। ਜਿਨ੍ਹਾਂ 'ਤੇ ਮਿਹਰ ਭਰਿਆ ਹੱਥ ਹੁੰਦਾ ਨਾ ਫਿਰ ਗੁਰੂ ਦਾ, ਫਿਰ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਮਾਇਆ ਵਾਲੀ ਭੁੱਖ ਨਹੀਂ ਰਹਿ ਜਾਂਦੀ। ਨਾਨਕ ਚਰਨੀ ਲੱਗਿਆਂ ਉਧਰੇ ਸਭ ਕੋਏ। ਮਹਾਰਾਜ ਕਹਿੰਦੇ ਹੇ ਨਾਨਕ, ਪਰਮਾਤਮਾ ਦੀ ਚਰਨੀ ਲੱਗਿਆਂ ਹਰੇਕ ਜੀਵ ਮਾਇਆ ਦੀ ਭੁੱਖ ਤੋਂ ਬਚ ਜਾਂਦਾ ਹੈ। ਸ਼ਲੋਕ ਮਹੱਲਾ ਪੰਜਵਾਂ। ਜਾਚਕ ਮੰਗੇ ਨਿਤ ਨਾਮ, ਸਾਹਿਬ ਕਰੇ ਕਬੂਲ। ਜੋ ਮਨੁੱਖ ਮੰਗਤਾ ਬਣ ਕੇ ਮਾਲਕ ਪ੍ਰਭੂ ਤੋਂ ਸਦਾ ਨਾਮ ਮੰਗਦਾ ਹੈ, ਉਸ ਦੀ ਅਰਜ਼ ਮਾਲਕ ਕਬੂਲ ਕਰਦਾ ਹੈ।
ਨਾਨਕ ਪਰਮੇਸ਼ਰ ਜਜਮਾਨ ਤਿਸੈ ਭੁੱਖ ਨਾ ਮੂਲ। ਮਹਾਰਾਜ ਕਹਿੰਦੇ, ਹੇ ਨਾਨਕ, ਜਿਸ ਮਨੁੱਖ ਦਾ ਜਜਮਾਨ ਆਪ ਪਰਮੇਸ਼ਰ ਹੈ, ਉਸ ਨੂੰ ਰਤਾ ਵੀ ਮਾਇਆ ਦੀ ਭੁੱਖ ਨਹੀਂ ਰਹਿੰਦੀ। ਪੌੜੀ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ, ਮਨ ਰਤਾ ਗੋਬਿੰਦ ਸੰਗ ਸੱਚ ਭੋਜਨ ਜੋੜੇ। ਜੋ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ, ਉਸ ਦਾ ਮਨ ਪਰਮਾਤਮਾ ਨਾਲ ਰੰਗਿਆ ਜਾਂਦਾ ਹੈ। ਉਸ ਨੂੰ ਪ੍ਰਭੂ ਦਾ ਨਾਮ ਹੀ ਚੰਗੇ ਭੋਜਨ ਤੇ ਪਸਾਕੇ ਹੈ। ਪ੍ਰੀਤ ਲੱਗੀ ਹਰ ਨਾਮ ਸਿਉ ਇਹ ਹਸਤੀ ਘੋੜੇ। ਪਰਮਾਤਮਾ ਦੇ ਨਾਮ ਨਾਲ ਉਸ ਦਾ ਪਿਆਰ ਬਣ ਜਾਂਦਾ ਹੈ। ਇਹੀ ਉਸ ਲਈ ਹਾਥੀ ਤੇ ਘੋੜੇ ਹਨ। ਜੋ ਸੁੱਖ ਸਹੂਲਤਾਂ ਸਾਰੀਆਂ ਫਿਰ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਹੀ ਆ, ਤੇ ਗੁਰੂ ਦਾ ਪਿਆਰੇ ਨੂੰ ਨਾਮ ਵਿੱਚ ਹੀ ਸਭ ਕੁਝ ਪ੍ਰਾਪਤ ਹੁੰਦਾ। ਉਹਨੂੰ ਹੋਰ ਆਸਾਂ ਨਹੀਂ ਰਹਿੰਦੀਆਂ ਦੁਨਿਆਵੀ ਪਦਾਰਥਾਂ ਦੀਆਂ। ਉਹ ਤਾਂ ਪ੍ਰਭੂ ਪਰਮਾਤਮਾ ਬਿਨ ਮੰਗਿਆਂ ਸਭ ਕੁਝ ਦੇਈ ਜਾਂਦਾ। ਜਿਵੇਂ ਆਪਾਂ ਪੰਕਤੀ ਪੜ੍ਹਦੇ, ਬਿਨ ਬੋਲਿਆਂ ਸਭ ਕੁਝ ਜਾਣਦਾ, ਬਿਨ ਬੋਲਿਆਂ ਵੀ ਸਭ ਕੁਝ ਜਾਣਦਾ ਤੇ ਬਿਨ ਮੰਗਿਆਂ ਵੀ ਸਭ ਕੁਝ ਦੇ ਰਿਹਾ। ਹੁਣ ਆਪਾਂ ਸਾਹ ਲੈ ਰਹੇ ਹਾਂ, ਆਪਾਂ ਮੰਗੇ ਉਹ ਤੋਂ ਸਾਹ ਆਪਣੇ ਆਪ ਦੇ ਰਿਹਾ। ਮਨੁੱਖ ਇਹ ਨਾ ਸਮਝੇ ਵੀ ਮੈਂ ਸਾਹ ਲੈ ਰਿਹਾ, ਨਾ, ਉਹ ਦੇ ਰਿਹਾ। ਜਿੰਨੀਆਂ ਵੀ ਤੈਨੂੰ ਸੁੱਖ ਸਹੂਲਤਾਂ ਦਿੱਤੀਆਂ, ਮਨੁੱਖੇ ਜਨਮ ਦੀ ਦਾਤ ਦਿੱਤੀ ਆ, ਉਹ ਪ੍ਰਭੂ ਪਰਮਾਤਮਾ ਨੇ ਮਿਹਰ ਕਰਕੇ ਤੇ ਤਰਸ ਕਰਕੇ ਦਿੱਤੀ ਆ। ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦੇ ਰਹੀਏ, ਨਾਮ ਬਾਣੀ ਨਾਲ ਜੁੜੇ ਰਹੀਏ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ। ਆਸ ਰੱਖੀ ਆ ਜੀ, ਮਨਿਆਦ ਕੋਈ ਨਹੀਂ, ਆਸ ਰੱਖੀ ਆ। ਪ੍ਰੀਤ ਲੱਗੀ ਹਰ ਨਾਮ ਸਿਉ ਇਹ ਹਸਤੀ ਘੋੜੇ। ਇਸ ਸ਼ਬਦ ਤੋਂ ਆਪਾਂ ਇਸ ਪੰਕਤੀ ਤੋਂ ਅੱਗੇ ਕੱਲ੍ਹ ਨੂੰ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ, ਗੁਰੂ ਤੋਂ ਵਿਚਾਰ ਲਵਾਂਗੇ। ਗੁਰੂ ਕਿਰਪਾ ਰੱਖੇ, ਬਚਦੇ ਸਵਾਸ ਲੇਖੇ ਲੱਗਣ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।